ਚਲੋ ਜੀ, ਆਓ ਆਰਾਮ ਨਾਲ ਕੱਲੇ ਕੱਲੇ।
ਪਾਓ ਜੀ ਹਾਰ, ਪਾਓ ਜੀ।
ਕਹਿੰਦੇ ਬੱਚਿਆਂ ਨੂੰ ਪਿਆਰ ਦਿਓ ਜੋਦਾ।
ਮੇਰਾ ਨਾਮ ਲੈਫਟੀਨੈਂਟ ਮਨਿੰਦਰਪਾਲ ਸਿੰਘ ਹੈ ਜੀ। ਮੇਰਾ ਪਾਪਾ ਦਾ ਨਾਮ ਸਰਦਾਰ ਤੀਰਥ ਸਿੰਘ ਹੈ। ਮੈਂ ਅੱਜ ਤੋਂ 11 ਮਹੀਨੇ ਪਹਿਲਾਂ ਐਸਐਸਬੀ ਦੇ ਕੇ ਭਰਤੀ ਹੋਇਆ ਸੀ OTA Chennai 'ਚ, ਅਫਸਰ ਟ੍ਰੇਨਿੰਗ ਅਕੈਡਮੀ 'ਚ। 11 ਮਹੀਨੇ ਦੀ ਟ੍ਰੇਨਿੰਗ ਤੋਂ ਬਾਅਦ ਮੇਰੀ 2 ਦਿਨ ਪਹਿਲਾਂ, ਯਾਨੀ ਕਿ 7 ਸਤੰਬਰ ਨੂੰ ਪਾਸਿੰਗ ਆਊਟ ਪਰੇਡ ਹੋਈ ਹੈ, ਜਿਹਦੇ ਵਿੱਚ ਮੈਨੂੰ ਲੈਫਟੀਨੈਂਟ ਦੇ ਰੈਂਕ ਲੱਗਾ ਹੈ। ਤੇ ਮੇਰਾ ਪਿੰਡ ਇਹੀ ਛੋਟਾ ਜਿਹਾ ਪਿੰਡ ਹੈ ਜੀ, ਮਾਨਾਵਾਲਾ, ਤਹਿਸੀਲ ਅਜਨਾਲਾ, ਤੇ ਉੱਥੋਂ ਮੈਂ ਬਿਲੋਂਗ ਕਰਦਾ।
ਅੱਜ ਕਿਸ ਤਰ੍ਹਾਂ ਦਾ ਮਾਹੌਲ ਰਿਹਾ ਜੀ ਘਰ ਦੇ ਵਿੱਚ?
ਜੇ ਸ਼ੁਰੂ ਤੋਂ ਦੇਖਿਆ ਜਾਵੇ ਜੀ, ਮੈਂ ਕਾਫੀ ਜਗ੍ਹਾ ਰਿਹਾ, ਮੈਂ ਪਰਿਵਾਰ ਤੋਂ ਹਮੇਸ਼ਾ ਅਲੱਗ ਹੀ ਰਿਹਾ। ਮੇਰੇ ਫਾਦਰ ਸਾਹਿਬ ਨੇ ਹਮੇਸ਼ਾ ਇਹੋ ਕੋਸ਼ਿਸ਼ ਕੀਤੀ ਹੈ ਕਿ ਮੈਨੂੰ ਵਧੀਆ ਜਗ੍ਹਾ ਪੜ੍ਹਾਇਆ ਜਾਵੇ। ਖੁਦ ਫੌਜ 'ਚ ਸੀ ਤੇ ਮੈਨੂੰ ਹਮੇਸ਼ਾ ਉਹਨਾਂ ਨੇ ਆਰਮੀ ਸਕੂਲ ਬਿਆਸ ਪੜ੍ਹਾਇਆ, ਜੋ ਕਿ ਉੱਥੇ ਹੋਸਟਲ ਹੈ। ਮੈਂ 6ਵੀਂ ਤੋਂ ਲੈ ਕੇ 12ਵੀਂ ਤੱਕ ਹੋਸਟਲ 'ਚ ਹੀ ਪੜ੍ਹਿਆ ਜੀ। ਉਦੋਂ ਹੀ ਘਰ ਪਰਿਵਾਰ ਤੋਂ ਦੂਰ ਹੀ ਸੀ। ਉਸ ਤੋਂ ਬਾਅਦ 12ਵੀਂ ਕਰਨ ਤੋਂ ਬਾਅਦ ਇਹਨਾਂ ਨੇ ਫੈਸਲਾ ਲਿਆ ਕਿ ਮੈਨੂੰ ਬਾਹਰ ਨਹੀਂ ਭੇਜਣਾ, ਕਿਉਂਕਿ ਮੇਰਾ ਮਨ ਸੀ ਕਿ ਮੈਂ ਪਾਪਾ ਦੇ ਦਿਖਾਏ ਹੋਏ ਰਸਤੇ 'ਤੇ ਅਫਸਰ ਬਣ ਕੇ ਫੌਜ 'ਚ ਜਾਵਾਂ। ਤਾਂ ਬਾਹਰ ਦਾ ਹਾਲਾਂਕਿ ਆਈਲੈਟਸ ਕੀਤੀ ਸੀ ਮੈਂ, ਬਟ ਆਈਲੈਟਸ ਕਰਨ ਤੋਂ ਬਾਅਦ ਹੀ ਮੈਂ ਫੈਸਲਾ ਲਿਆ ਕਿ ਮੈਂ ਫੌਜ ਜਾਣਾ ਚਾਹੁੰਦਾ।
ਮਨਿੰਦਰਪਾਲ ਜੀ, ਕਿੰਨੀ ਕੁ ਮਿਹਨਤ ਕਰਨੀ ਪਈ ਤੁਹਾਨੂੰ ਲੈਫਟੀਨੈਂਟ ਬਣਨ ਵਾਸਤੇ?
ਦੇਖੋ ਜੀ, ਮਿਹਨਤ ਤਾਂ ਸਾਰੇ ਹਰ ਜਗ੍ਹਾ ਕਰ ਹੀ ਰਹੇ ਨੇ। ਜਿਹੜਾ ਬਾਹਰ ਜਾ ਰਿਹਾ ਉਹ ਵੀ ਕਰ ਰਿਹਾ, ਜਿਹੜਾ ਅਫਸਰ ਬਣ ਰਿਹਾ ਉਹ ਵੀ ਕਰ ਰਿਹਾ।
ਬਟ ਮਿਹਨਤ ਕਰਨ ਵਾਸਤੇ ਇਹੀ ਹੈ ਕਿ ਜਿਹੜਾ ਤੁਸੀਂ ਇੱਕ ਵਾਰੀ ਮੁਕਾਮ ਚੁਣ ਲਿਆ, ਉੱਥੇ ਤੱਕ ਪਹੁੰਚਣਾ ਹੈ, ਬਸ ਉਹ ਚੱਲਦੇ ਜਾਣਾ ਹੈ। ਮਿਹਨਤ ਔਕੜਾਂ ਹਰ ਇੱਕ ਰਸਤੇ 'ਚ ਆਉਂਦੀਆਂ ਨੇ। ਬਾਕੀ ਜਿੰਨੇ ਵੀ ਫੌਜੀ ਮੇਰੇ ਇੱਥੇ ਭਰਾ ਬੈਠੇ ਨੇ ਜਾਂ ਮੇਰੇ ਬਜ਼ੁਰਗ ਬੈਠੇ ਨੇ, ਉਹਨਾਂ ਨੂੰ ਪਤਾ ਹੈ ਕਿੰਨੀ ਮਿਹਨਤ ਹੁੰਦੀ ਹੈ ਫੌਜ 'ਚ। ਤਾਂ ਮਿਹਨਤ ਨੂੰ ਮੈਂ ਕਹਾਂ ਕਿ ਮੈਂ ਵੱਧ ਕੀਤੀ ਹੈ ਕਿ ਹੋਰ ਨੇ ਘੱਟ ਕੀਤੀ ਹੈ, ਉਹ ਤਾਂ I think ਸਹੀ ਨਹੀਂ ਹੋਏਗਾ।
ਅੱਜ ਪਿੰਡ ਭਰਵਾਂ ਸਵਾਗਤ ਹੋਇਆ ਕਿਸਾਨਾਂ ਵੱਲੋਂ, ਤੁਹਾਨੂੰ ਟਰੈਕਟਰ 'ਤੇ ਬਿਠਾ ਕੇ ਬਹੁਤ ਸੋਹਣਾ ਸਨਮਾਨ ਕੀਤਾ, ਕੀ ਕਹਿਣਾ ਚਾਹੋਗੇ?
ਮੈਂ ਤਾਂ ਬਹੁਤ ਬਹੁਤ ਧੰਨਵਾਦੀ ਹਾਂ, ਇੰਨਾ ਟਾਈਮ ਕੱਢ ਕੇ ਮੀਂਹ ਦੇ ਮੌਸਮ ਸਾਰੇ ਆਏ ਨੇ। ਮੈਨੂੰ ਇੰਨਾ ਯਕੀਨ ਨਹੀਂ ਸੀਗਾ, ਇੰਨਾ ਭਰੋਸਾ ਨਹੀਂ ਸੀਗਾ ਕਿ ਮੈਨੂੰ, ਮੈਂ ਸੋਚਿਆ ਨਹੀਂ ਸੀਗਾ ਕਿ ਇੰਨਾ ਭਰਵਾਂ ਸਵਾਗਤ ਕੀਤਾ ਜਾਏਗਾ। ਮੈਂ ਤਾਂ ਸਗੋਂ ਘਰਦਿਆਂ ਨੂੰ ਵੀ ਕਿਹਾ ਸੀਗਾ ਕਿ ਆਪਾਂ ਆਰਾਮ ਨਾਲ ਬੈਠ ਕੇ ਅਖੰਡ ਪਾਠ ਦਾ ਭੋਗ ਤੋਂ ਬਾਅਦ ਆਪਾਂ ਬੈਠ ਕੇ ਗੱਲਬਾਤ ਕਰ ਲਾਂਗੇ, ਬਟ ਇੰਨਾ ਸੋਹਣਾ ਸਵਾਗਤ ਹੋਏਗਾ ਮੈਨੂੰ ਇਹਦਾ ਬਿਲਕੁਲ ਵੀ।
ਵਿਆਹ ਵਰਗਾ ਮਾਹੌਲ ਬਣਿਆ ਪਿਆ, ਰਿਸ਼ਤੇਦਾਰ ਭੈਣ ਭਰਾ ਪਹੁੰਚੇ ਨੇ ਇੱਥੇ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੀ। ਇੰਨੇ ਟਾਈਮ ਬਾਅਦ ਮੈਂ ਤਾਂ ਤੁਹਾਨੂੰ ਜਿੱਦਾਂ ਦੱਸਿਆ ਪਹਿਲਾਂ ਕਿ ਮੈਂ ਹਮੇਸ਼ਾ ਬਾਹਰ ਹੀ ਪੜ੍ਹਿਆ, ਮੈਨੂੰ ਕਦੀ ਮੌਕਾ ਨਹੀਂ ਮਿਲਿਆ ਕਦੀ ਕੋਈ ਫੰਕਸ਼ਨ ਵਿਆਹ ਅਟੈਂਡ ਕਰਨ ਦਾ। ਅੱਜ ਮੌਕਾ ਮਿਲਿਆ, ਸਾਰਾ ਪਰਿਵਾਰ ਮੇਰਾ ਇਕੱਠਾ, ਮਾਮੀਆਂ ਚਾਚੀਆਂ ਦੂਰੋਂ ਸਾਰੀਆਂ ਮੈਨੂੰ ਮਿਲਣ ਵਾਸਤੇ ਆਈਆਂ ਨੇ ਅਤੇ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਕਿ ਅੱਜ ਸਾਰਾ ਮੇਰਾ ਪਰਿਵਾਰ ਇਕੱਠਾ ਹੋਇਆ, ਅੱਜ ਬਹਿ ਕੇ ਥੋੜ੍ਹੀਆਂ ਗੱਲਾਂ ਕਰ ਸਕਦਾ ਵਾਂ, ਬਹੁਤ ਚੰਗਾ ਲੱਗ ਰਿਹਾ।
ਜਿੱਥੇ ਅੰਮ੍ਰਿਤਸਰ ਦਾ ਨਾਂ ਰੋਸ਼ਨ ਕੀਤਾ, ਉੱਥੇ ਤੁਸੀਂ ਪਿੰਡ ਮਾਨਾਵਾਲਾ ਦਾ ਨਾਂ ਰੋਸ਼ਨ ਕੀਤਾ ਵਾ, ਕੀ ਕਹਿਣਾ ਚਾਹੋਗੇ?
ਹਾਂਜੀ ਜੀ, ਸ਼ੁਰੂ ਤੋਂ ਮੈਂ ਦੇਖਿਆ ਹੈ, ਮੇਰੇ ਜਿੰਨੇ ਵੀ ਦੋਸਤ ਨੇ, ਮੈਂ 11ਵੀਂ 12ਵੀਂ ਜਿੰਨੇ ਨਾਲ ਪੜ੍ਹਿਆ ਵਾਂ, ਸਾਰੇ ਜਾਣੇ ਜਿਹੜੇ ਸੀਗੇ ਬਾਹਰ ਚਲੇ ਗਏ ਨੇ, ਬਾਹਰ ਜਾ ਕੇ ਵਧੀਆ ਕਮਾ ਖਾ ਰਹੇ ਨੇ।
ਪੰਜਾਬ ਦਾ ਨਾਂ ਰੋਸ਼ਨ ਕੀਤਾ ਜੀ।
ਪਰ ਮੈਨੂੰ ਇਹ ਸੀਗਾ ਕਿ ਮੈਂ ਆਪਣੇ ਪਰਿਵਾਰ ਤੋਂ ਦੂਰ ਰਿਹਾ ਵਾਂ, ਮੈਂ ਬਾਹਰ ਜਾ ਕੇ ਹੋਰ ਦੂਰ ਨਹੀਂ ਹੋਣਾ। ਅਤੇ ਮੈਨੂੰ ਇਹ ਸੀਗਾ ਕਿ ਮੇਰੇ ਆਪਣੇ ਇੱਕ ਪਿੰਡ 'ਚੋਂ ਇੱਕ ਨਾਮ ਹੋਵੇ ਤਾਂ ਕਿ ਮੈਨੂੰ ਦੇਖ ਕੇ ਲੋਕ ਇਹ ਸੋਚਣ ਕਿ ਬਾਹਰ ਹੀ ਇੱਕ ਆਪਸ਼ਨ ਨਹੀਂ ਹੈ, ਬਾਹਰ ਜਾਣਾ ਜਾਂ ਫੋਰਨ ਜਾਣਾ, ਕੈਨੇਡਾ ਜਾਣਾ, ਆਸਟ੍ਰੇਲੀਆ ਜਾਣਾ ਹੀ ਆਪਸ਼ਨ ਨਹੀਂ ਆ। ਤੁਸੀਂ ਇੱਥੇ ਰਹਿ ਕੇ ਮਿਹਨਤ ਕਰਕੇ ਵੀ ਤੁਸੀਂ ਆਪਣੇ ਆਪਣੇ ਡਰੀਮ ਨੂੰ ਸਫਲ ਕਰ ਸਕਦੇ ਹੋ, ਆਪਣੇ ਮੁਕਾਮ 'ਤੇ ਪਹੁੰਚ ਸਕਦੇ ਹੋ ਅਤੇ ਆਪਣੇ ਪਰਿਵਾਰ ਨਾਲ ਵੀ ਰਹਿ ਸਕਦੇ ਹੋ।
ਜੇ ਦੇਖਿਆ ਜਾਵੇ ਪਿੰਡਾਂ ਦੇ ਵਿੱਚ ਨਸ਼ਾ ਬਹੁਤ ਹੈ, ਨੌਜਵਾਨ ਜਿਹੜੀ ਪੀੜ੍ਹੀ ਨਸ਼ੇ ਦੀ ਦਲਦਲ ਵਿੱਚ ਧੱਸਦੀ ਜਾ ਰਹੀ, ਉਹਨਾਂ ਨੂੰ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਹਮਲਾ ਕੀ ਗੱਲ।
ਜੀ ਦੇਖੋ, ਨਸ਼ਾ ਤਾਂ ਤੁਸੀਂ ਜਿੱਥੇ ਵੀ ਜਾਓਗੇ ਉੱਥੇ ਹੈ। ਪੰਜਾਬ 'ਚ ਤੋਂ ਜ਼ਿਆਦਾ ਮੰਨਿਆ ਜਾਂਦਾ ਕਿਉਂਕਿ ਇਲਾਕਾ ਹੀ ਇਹੋ ਜਿਹਾ ਹੈ। ਮੈਂ ਇਹੀ ਕਹਿਣਾ ਚਾਹੁੰਦਾ ਆਪਣੇ ਵੀਰਾਂ ਭਰਾਵਾਂ ਨੂੰ ਜਿਹੜੇ ਨਸ਼ਾ ਕਰਦੇ ਨੇ ਕਿ ਨਸ਼ੇ ਤੋਂ ਵੱਧ ਕੇ ਵੀ ਇੱਕ ਦੁਨੀਆ ਹੈਗੀ ਹੈ। ਨਸ਼ੇ ਨਾਲ ਤੁਸੀਂ ਆਪਣੇ ਪਰਿਵਾਰ ਨੂੰ, ਆਪਣੀ ਜ਼ਿੰਦਗੀ ਨੂੰ ਤਬਾਹ ਕਰ ਰਹੇ ਹੋ। ਇੱਕ ਵਧੀਆ ਜਗ੍ਹਾ ਕੰਮ ਕਰਕੇ ਆਪਣੇ ਪਰਿਵਾਰ ਨੂੰ ਸੁਧਾਰ ਸਕਦੇ ਹੋ ਅਤੇ ਆਪਣੇ ਆਪ ਨੂੰ ਬਚਾ ਸਕਦੇ ਹੋ। ਤਾਂ ਨਸ਼ਾ ਕਰਕੇ ਤਾਂ ਮੇਰਾ ਇਹੀ ਰਹੇਗਾ ਕਿ ਜਿੰਨੀ ਛੇਤੀ ਛੇਤੀ ਹੋ ਸਕਦਾ ਨਸ਼ਾ ਛੱਡ ਦਿਓ ਅਤੇ ਵਧੀਆ ਆਪਣੇ ਮੁਕਾਮ ਵੱਲ ਚੱਲੋ।
ਠੀਕ ਹੈ ਜੀ।
ਤੇ
ਮੇਰਾ ਜੀ ਨਾਂ ਸ਼ੁਭਪ੍ਰੀਤ ਸਿੰਘ, ਪਿੰਡ ਮਾਨਾਵਾਲਾ। ਇਹ ਮੇਰਾ ਭਤੀਆ ਜੀ, ਇਹ ਲੈਫਟੀਨੈਂਟ ਐਜ਼ ਏ army ਹੋਇਆ ਹੈ। ਭਰਤੀ ਬਹੁਤ ਸਾਡੇ ਲਈ ਮਾਣ ਵਾਲੀ ਗੱਲ ਹੈ ਜੀ, ਸਾਡੇ ਨਗਰ ਲਈ, ਉਸ ਤੋਂ ਬਾਅਦ ਸਾਡੇ ਇਲਾਕੇ ਲਈ, ਸਾਡੇ ਬਾਰਡਰ ਬੈਲਟ ਦੇ ਲਈ ਜੀ ਬੜੇ ਹੀ ਮਾਣ ਵਾਲੀ ਗੱਲ ਹੈ। ਬੜਾ ਹੀ ਇਹਨੇ ਆਪਣੇ ਮਾਪਿਆਂ ਦਾ, ਨਗਰ ਦਾ, ਇਲਾਕੇ ਦਾ ਨਾਂ ਜੀ ਇਹਨੇ ਰੌਸ਼ਨ ਕੀਤਾ। ਸ਼ੁਰੂ ਤੋਂ ਹੀ ਪਰਿਵਾਰ ਦੇ ਵਿੱਚ ਵੀ ਸਾਰਿਆਂ ਦੇ ਨਾਲ ਮੜਾਪਲਾ, ਨਗਰ ਦੇ ਵਿੱਚ ਵੀ ਸਾਰਿਆਂ ਨਾਲ ਮੇਲਸਾਰ, ਸਾਰੇ ਇਲਾਕੇ ਦਾ ਇਹਨੇ ਜਿੰਨਾ ਮਾਣ ਵਧਾਇਆ ਜੀ, ਉਹ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਸਾਡੇ ਪਰਿਵਾਰ ਨੂੰ, ਸਾਡੇ ਇਲਾਕੇ ਨੂੰ ਹੀ, ਸਾਰੇ ਨੂੰ ਜੀ ਬੜੀ ਖੁਸ਼ੀ ਹੈ ਜੀ ਇਸ ਚੀਜ਼ ਦੀ।
ਅੱਜ ਜਦੋਂ ਸਵਾਗਤ ਕਰਨ ਵਾਸਤੇ ਕਿਸ ਤਰ੍ਹਾਂ ਦਾ ਮਾਹੌਲ ਰਿਹਾ, ਕਿਸ ਤਰ੍ਹਾਂ ਸਵਾਗਤ ਕੀਤਾ ਗਿਆ?
ਬਹੁਤ ਸੋਹਣਾ ਜੀ, ਸਾਰੇ ਨਗਰ ਨੇ, ਸਾਰੇ ਪਿੰਡ ਵਾਸੀਆਂ ਨੇ, ਇਲਾਕੇ ਵਾਸੀਆਂ ਨੇ, ਸਾਰਿਆਂ ਨੇ, ਸਾਰੇ ਪਿੰਡ ਦੇ ਮੋਹਤਬਾਰ, ਇਲਾਕੇ ਦੇ ਮੋਹਤਬਾਰ ਸਾਰੇ ਆਏ। ਉਹਨਾਂ ਸਾਰਿਆਂ ਨੇ ਜੀ ਵੇਖੋ ਇੱਥੇ ਘਰ ਪਹੁੰਚ ਕੇ ਵਧਾਈਆਂ ਦਿੱਤੀਆਂ ਨੇ। ਖੁਦ ਆਪ ਬਿਕਰਮ ਸਿੰਘ ਮਜੀਠੀਆ ਸਾਹਿਬ ਸਾਡੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹਨਾਂ ਨਾਲ ਵੀਡੀਓ ਕਾਲ ਤੇ ਗੱਲ ਕਰਕੇ ਉਹਨਾਂ ਨੇ ਵਧਾਈ ਦਿੱਤੀ ਹੈ ਜੀ। ਸਾਡੇ ਇਲਾਕੇ ਨੂੰ, ਸਾਡੇ ਬਾਰਡਰ ਬੈਲਟ ਨੂੰ ਬੜਾ ਮਾਣ ਹੈ ਜੀ ਇਸ ਨੌਜਵਾਨ ਦੇ ਉੱਤੇ। ਇਹਨੇ ਇਲਾਕੇ ਦਾ, ਪਰਿਵਾਰ ਦਾ, ਸਾਰੇ ਜਾਣਿਆਂ ਦਾ ਨਾਂ ਰੌਸ਼ਨ ਕੀਤਾ।
ਪਹਿਲਾਂ ਪਿਤਾ ਵੀ ਫੌਜ ਦੇ ਵਿੱਚ ਨੌਕਰੀ ਕੀਤੀ, ਉਹਨਾਂ ਦੇਸ਼ ਦੀ ਸੇਵਾ ਕੀਤੀ, ਹੁਣ ਬੇਟਾ ਅਫਸਰ ਬਣ ਕੇ ਆਇਆ ਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਬਹੁਤ ਜੀ ਪਰਿਵਾਰ ਨੂੰ ਤੇ ਬੜੀ ਮਾਣ ਵਾਲੀ ਗੱਲ ਹੈ। ਦੋਵੇਂ ਇਹਦੇ ਚਾਚਾ ਜੀ, ਇਹਦੇ ਫਾਦਰ ਸਾਹਿਬ army 'ਚ ਸਰਵ ਕਰਕੇ ਆਏ ਨੇ। ਉਹਨਾਂ ਨੇ ਵੀ ਦੇਸ਼ ਦੇ ਨਾਲ ਜੰਗਾਂ ਲੜੀਆਂ, ਬੜਾ ਪਰਿਵਾਰ ਦਾ ਨਾਂ ਰੌਸ਼ਨ ਕੀਤਾ, ਪਿੰਡ ਦਾ ਨਾਂ ਰੌਸ਼ਨ ਕੀਤਾ। ਸਾਡੇ ਬੇਟੇ ਨੇ ਸਾਨੂੰ ਇਲਾਕੇ ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ ਮਾਣ ਦਿਵਾਇਆ। ਇਹ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ।
ਮੇਰਾ ਨਾਂ ਤੀਰਥ ਸਿੰਘ ਹੈ, ਮੈਂ ਇੱਕ ਸਾਬਕਾ ਫੌਜੀ ਹਾਂ। ਮੇਰਾ ਪਿੰਡ ਮਾਨਾਂਵਾਲਾ, ਡਿਸਟ੍ਰਿਕਟ ਅੰਮ੍ਰਿਤਸਰ ਹੈ, ਤਹਿਸੀਲ ਲੋਪੋਕੇ। ਅੱਜ ਮੇਰਾ ਬੇਟਾ ਲੈਫਟੀਨੈਂਟ ਬਣ ਕੇ ਘਰ ਪਹੁੰਚਿਆ ਹੈ, ਬਹੁਤ ਬਹੁਤ ਖੁਸ਼ੀ ਹੈ। ਇਸ ਤੋਂ ਜ਼ਿਆਦਾ ਇਹ ਵੀ ਖੁਸ਼ੀ ਹੈ ਕਿ ਮੇਰੇ ਨਗਰ ਨਿਵਾਸੀਆਂ ਨੇ, ਰਿਸ਼ਤੇਦਾਰਾਂ ਨੇ, ਭੈਣ ਭਰਾਵਾਂ ਨੇ ਬਹੁਤ ਹੀ ਭਰਵਾਂ ਸਵਾਗਤ ਕੀਤਾ। ਬਹੁਤ ਹੀ ਉਤਸ਼ਾਹ ਦੇ ਨਾਲ ਨਗਰ ਨੇ ਬੱਚੇ ਦਾ ਮਾਣ ਸਤਿਕਾਰ ਕਰਦੇ ਹੋਏ ਪਿੰਡ ਤੋਂ ਬਾਹਰ ਜਾ ਕਰਕੇ ਪਿੰਡ ਦੀ ਜੂਹ ਤੋਂ ਪਹਿਲਾਂ ਹੀ ਉੱਥੋਂ ਲੈ ਕਰਕੇ ਸਾਥ ਆਏ। ਇੱਥੋਂ ਇਹਨੇ ਏਅਰਪੋਰਟ ਤੋਂ ਜਾ ਕੇ ਵੀ ਬੱਚੇ ਨੂੰ ਸਾਰੇ ਪਤਵੰਤੇ ਸੱਜਣਾਂ ਨੇ, ਸਰਪੰਚ ਸਾਹਿਬ ਨੇ, ਨੰਬਰਦਾਰ ਸਾਹਿਬਾਂ ਨੇ, ਸਾਰਿਆਂ ਨੇ ਸਵਾਗਤ ਮਾਣ ਸਤਿਕਾਰ ਦੇ ਕਰਕੇ ਵਾਪਸ ਲੈ ਕੇ ਆਏ। ਬਹੁਤ ਬਹੁਤ ਹੀ ਖੁਸ਼ੀ ਹੈ, ਖੁਸ਼ੀ ਦਾ ਕੋਈ ਅੰਤ ਲਫ਼ਜ਼ ਨਹੀਂ ਹੈ ਖੁਸ਼ੀ ਨੂੰ ਬਿਆਨ ਕਰਨਾ।
ਤੁਸੀਂ
ਤੁਸੀਂ ਬਤੌਰ ਫੌਜੀ ਸੇਵਾ ਨਿਭਾਈ, ਅੱਜ ਕਿੰਨੀ ਖੁਸ਼ੀ ਤੁਹਾਡਾ ਪੁੱਤ ਅਫਸਰ ਬਣਿਆ?
ਬਹੁਤ ਹੀ ਜ਼ਿਆਦਾ ਖੁਸ਼ੀ ਹੈ ਕਿਉਂਕਿ ਅਸੀਂ ਭਰਤੀ ਹੋਏ ਐਜ ਏ ਸਿਪਾਹੀ ਭਰਤੀ ਹੋਏ, ਬਾਅਦ ਵਿੱਚ ਹੌਲਦਾਰ ਤੋਂ ਰਿਟਾਇਰ ਹੋਏ, ਪਰ ਅਸੀਂ ਦੇਖਿਆ ਸੀ ਅਫਸਰ ਲਾਈਫ ਕਿ ਇਹ ਸੋਚਿਆ ਵੀ ਨਹੀਂ ਕਿਤੇ ਸਾਡਾ ਵੀ ਬੱਚਾ ਜਾਂ ਸਾਡੇ ਪਰਿਵਾਰ ਦਾ ਆਪਣਾ ਹੀ ਬੱਚਾ ਫੌਜ ਵਿੱਚ ਅਫਸਰ ਭਰਤੀ ਹੋਏਗਾ। ਤਾਂ ਬਹੁਤ ਬਹੁਤ ਉਸ ਮਾਲਕ ਦਾ ਵਾਹਿਗੁਰੂ ਸਾਧੂ ਅਸੀਂ ਸ਼ੁਕਰਾਨਾ ਅਦਾ ਕਰਦੇ ਹਾਂ ਅਤੇ ਆਸ ਕਰਦੇ ਹਾਂ ਹੋਰ ਵੀ ਕਿ ਆਪਣੇ ਭੈਣ ਭਰਾ ਰਿਸ਼ਤੇਦਾਰਾਂ ਪੰਜਾਬ ਵਿੱਚੋਂ, ਡਿਸਟ੍ਰਿਕਟ ਵਿੱਚੋਂ, ਪਿੰਡ ਵਿੱਚੋਂ ਹੋਰ ਵੀ ਨੌਜਵਾਨ ਵੇਖ ਕਰਕੇ ਸੇਧ ਲੈਣ ਅਤੇ ਆਪਣੀ ਮਿਹਨਤ ਕਰਕੇ ਅਫਸਰਾਂ ਵਿੱਚ ਹੋਰ ਵੀ ਉਹ ਅਹੁਦਿਆਂ 'ਤੇ ਬਿਰਾਜਮਾਨ ਹੋਣ।
ਕੀ ਲੱਗਦਾ ਆਪਣੇ ਇਲਾਕੇ ਦਾ ਨਾਮ ਮਾਨਾ ਦਾ ਨਾਮ ਰੋਸ਼ਨ ਕੀਤਾ ਵਾ?
ਬਿਲਕੁਲ ਜੀ, ਮਾਨਾ ਦਾ ਨਾਮ ਰੋਸ਼ਨ ਕੀਤਾ, ਡਿਸਟ੍ਰਿਕਟ ਦਾ, ਤਹਿਸੀਲ ਦਾ, ਇੱਥੋਂ ਤੱਕ ਪੰਜਾਬ ਦਾ ਹੀ ਨਾਮ ਰੋਸ਼ਨ ਹੋਇਆ ਹੈ ਕਿਉਂਕਿ ਉੱਥੇ ਤਿੰਨ ਇਹ OTA Chennai ਦੇ ਵਿੱਚ ਤਿੰਨ ਲੜਕੇ ਸਰਦਾਰ ਪਾਸਿੰਗ ਆਊਟ ਹੋਏ ਇਸ ਬੈਚ ਵਿੱਚ 7 ਤਰੀਕ ਨੂੰ OTA, ਉਹਦੇ ਤਿੰਨ ਸਰਦਾਰ ਹੀ, ਜਿਹਦੇ ਚੋਂ ਇੱਕ ਸਾਊਥ ਦਿੱਲੀ ਦਾ ਸੀ, ਇੱਕ ਉੱਤਰਾਖੰਡ ਦਾ, ਇੱਕ ਪੰਜਾਬ ਦਾ। ਉਸ ਬੈਚ ਵਿੱਚ ਇਕੱਲਾ ਹੀ ਸਰਦਾਰ ਬੱਚਾ ਸੀਗਾ ਅਤੇ ਕੁਛ ਹੋਰ ਵੀ ਲੜਕੇ ਸੀਗੇ ਅਦਰ ਕਮਿਊਨਿਟੀ ਦੇ, ਇੱਕ ਲੜਕੀ ਵੀ ਸੀ। ਬਟ ਬਹੁਤ ਖੁਸ਼ੀ ਹੋਈ ਮਨ ਨੂੰ ਕਿ ਆਪਣੇ ਇਲਾਕੇ, ਆਪਣੇ ਮਾਨਾਂ ਵਾਲਾ, ਪੰਜਾਬ, ਅੰਮ੍ਰਿਤਸਰ ਦਾ ਨਾਮ ਰੋਸ਼ਨ ਹੋਇਆ।
ਦੇਖਿਆ ਜਾਵੇ ਪੰਜਾਬੀ ਹਮੇਸ਼ਾ ਹੀ ਮੱਲਾਂ ਮਾਰਦੇ ਨੇ, ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ ਹਰ ਇੱਕ ਕੰਮ ਦੇ ਵਿੱਚ। ਉਹ ਤੁਹਾਡੇ ਬੇਟੇ ਵੱਲੋਂ ਜਿਹੜਾ ਅਫਸਰ ਬਣ ਕੇ ਆਏ ਨੇ, ਕਿਸ ਤਰ੍ਹਾਂ ਦਾ ਅੱਜ ਪਿੰਡ ਦੇ ਵਿੱਚ ਮਾਹੌਲ ਹੈ?
ਹਾਂਜੀ, ਬਹੁਤ ਹੀ ਖੁਸ਼ੀ ਦਾ ਮਾਹੌਲ ਹੈ, ਵਿਆਹ ਵਰਗਾ ਮਾਹੌਲ ਪੂਰੇ ਪਿੰਡ ਵਿੱਚ ਹੋਇਆ ਪਿਆ ਹੈ। ਹਰੇਕ ਹੀ ਜਿਹਨੇ ਵੀ ਵੇਖਿਆ ਹੈ, ਬੇਸ਼ੱਕ ਬਿਨਾਂ ਸੱਦੇ ਦੇ ਵੀ ਸਾਰਾ ਪਿੰਡ ਹੀ ਇਕੱਠਾ ਹੋਇਆ ਹੈ। ਜਿੱਥੇ ਵੀ ਲੰਘ ਰਿਹਾ ਲੜਕੇ ਦਾ ਸਨਮਾਨ ਕੀਤਾ ਜਾ ਰਿਹਾ ਹੈ। ਮੈਂ ਉਹਨਾਂ ਦਾ ਸਾਰਾ ਆਭਾਰੀ ਰਹੂੰਗਾ, ਧੰਨਵਾਦ ਕਰਦਾ ਹਾਂ।
ਸਵਾਗਤ ਕਿਸ ਤਰ੍ਹਾਂ ਕੀਤਾ ਗਿਆ ਸਵਾਗਤ ਇਹਨਾਂ ਦਾ?
ਬਹੁਤ ਹੀ ਭਰਵਾਂ ਸਵਾਗਤ ਕੀਤਾ ਹਰੇਕ ਨੇ ਆਪਣੇ ਚਾਅ ਨਾਲ, ਉਸ ਜਾਂ ਸਵੇਰ ਤੋਂ ਹੀ ਉਡੀਕ ਕਰ ਰਹੇ ਸੀ ਕਦੋਂ ਆਉਣਾ, ਫੋਨ 'ਤੇ ਫੋਨ ਆ ਰਹੇ ਸੀ। ਪਹਿਲੇ ਹੀ ਖੜ੍ਹੇ ਸੀ ਸਵੇਰ ਤੋਂ ਟਰੈਕਟਰ ਲੈ ਕਰਕੇ ਵੀ ਕੋਈ ਰੋਡ 'ਤੇ ਦੁਕਾਨਦਾਰ ਸਾਰੇ ਹੀ ਬਹੁਤ ਉਤਸ਼ਾਹ ਦੇ ਨਾਲ ਸਵਾਗਤ ਕੀਤਾ।
ਠੀਕ ਹੈ ਜੀ।
ਧੰਨਵਾਦ ਜੀ।
ਆਵਾਜ਼ ਨਹੀਂ ਆਉਂਦੀ, ਆਵਾਜ਼।
ਬਸ। ਇਹਦੇ ਤੱਕ ਰਹਿਣੀ।
ਹਾਂਜੀ, ਆਪਣਾ ਨਾਮ ਦੱਸ ਕੇ ਕਿਹੜਾ ਪਿੰਡ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਰੋਲ ਜੀ।
ਕਿਹਨੂੰ ਦੇ ਕੇ ਆਉਂਦੇ ਹੋ ਸਰਪੰਚ ਸਾਹਿਬ? ਸਰਪੰਚ ਸਾਹਿਬ, ਆਪਣਾ ਨਾਂ ਦੱਸ ਕੇ ਪਿੰਡ ਦਾ ਨਾਂ।
ਮੈਂ ਰਿਸ਼ਪਾਲ ਸਿੰਘ, ਪਿੰਡ ਮਾਨਾਵਾਲਾ। ਸਾਡੇ ਅੱਜ
ਕਰ ਦੋ ਮਾਈਕ।
ਮਨਿੰਦਰਪਾਲ ਸਿੰਘ ਦੇ ਲੈਫਟੀਨੈਂਟ ਬਣਨ ਤੇ ਮੇਰੇ ਵੱਲੋਂ ਸਮੂਹ ਨਗਰ ਵੱਲੋਂ ਲੱਖ ਲੱਖ ਵਧਾਈਆਂ ਹੋਣ ਜੀ।
ਕੀ ਕਹਿਣਾ ਚਾਹੋਗੇ, ਇਲਾਕੇ ਦਾ ਰੋਸ਼ਨ ਕੀਤਾ ਮੁੰਡੇ ਨੇ, ਕਿੰਨਾ ਕਿ ਮਿਹਨਤਕਸ਼ ਪਰਿਵਾਰ ਆ, ਪਿਤਾ ਜੀ ਕੀ ਕਰਦੇ ਨੇ?
ਇਹਨਾਂ ਦੇ ਪਿਤਾ ਸਾਬਕਾ ਫੌਜੀ ਆ ਜੀ ਤੇ ਇਹਨਾਂ ਪਰਿਵਾਰ ਨੇ ਬਹੁਤ ਮਿਹਨਤ ਕੀਤੀ ਆ ਤੇ ਮਿਹਨਤ ਕਰਕੇ ਇਹਦੀ ਤੱਕ ਇਹ ਗਏ ਆ ਜੀ। ਹੋਰ
ਅੱਜ ਕਿੱਦਾਂ ਕਿੱਦਾਂ ਦਾ ਮਾਹੌਲ ਹੈ ਜੀ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਵਿਆਹ ਵਰਗਾ ਮਾਹੌਲ ਆ ਜੀ। ਇਹਨਾਂ ਦੇ ਲੈਫਟੀਨੈਂਟ ਬਣਨ ਦੀ ਖੁਸ਼ੀ ਦੇ ਵਿੱਚ ਬਹੁਤ ਚਾਅ ਲੋਕਾਂ ਨੂੰ, ਤੁਸੀਂ ਵੇਖ ਰਹੇ ਹੋ, ਬਰਸਾਤ ਹੋਣ ਦੇ ਬਾਵਜੂਦ ਵੀ ਇੰਨੀ ਭਾਰੀ ਸੰਗਤ ਆਈ ਹੈ ਜੀ।
ਅੱਗੇ ਤੁਹਾਡੇ ਇਲਾਕੇ 'ਚ ਖਾਸ ਕਰ ਬਾਢੇ ਵੀ ਇਸ ਤਰ੍ਹਾਂ ਕੋਈ ਨੌਜਵਾਨ ਵੱਡਾ ਅਫਸਰ ਬਣਿਆ ਫੌਜ ਦਾ ਕੋਈ?
ਸਾਡੇ ਪਿੰਡ ਦੇ ਵਿੱਚੋਂ ਦੇ ਪਹਿਲੇ ਨੌਜਵਾਨ ਆ ਜਿਹੜੇ ਲੈਫਟੀਨੈਂਟ ਬਣੇ ਆ। ਮਤਲਬ ਇਲਾਕੇ ਤੋਂ ਨਹੀਂ ਗਾ ਕੋਈ ਪਤਾ, ਪਿੰਡ ਦੇ ਵਿੱਚੋਂ ਸਾਡੇ ਚੋਂ ਇਹ ਪਹਿਲੇ ਬਣੇ ਆ ਜੀ। ਹਾਂਜੀ,
ਕੀ ਕਹਿਣਾ ਚਾਹੋਗੇ, ਸਰਕਾਰ ਹਮੇਸ਼ਾ ਕਹਿੰਦੀ ਨੇ ਵੀ ਦੇਸ਼ ਦੀ ਸੇਵਾ ਕਰਨੀ ਚਾਹੀਦੀ ਹੈ, ਪੰਜਾਬ 'ਚ ਰਹਿ ਕੇ ਕੰਮ ਕਰਨਾ ਚਾਹੀਦਾ।
ਸਭ ਤੋਂ ਪਹਿਲਾਂ ਜੀ ਦੇਸ਼ ਦੀ ਸੇਵਾ ਕਰਨੀ ਚਾਹੀਦੀ, ਉਸ ਤੋਂ ਬਾਅਦ ਤੇ ਫਿਰ ਆਪਣਾ ਕੰਮ ਆ। ਦੇਸ਼ ਦੀ ਸੇਵਾ ਤੇ ਸਭ ਦੀ ਸੇਵਾ।
ਠੀਕ ਹੈ ਜੀ, ਧੰਨਵਾਦ।
ਹਾਂਜੀ, ਓਕੇ ਜੀ।